Ludhiana ਦੇ ਦੁੱਗਰੀ ਰੋਡ ਤੇ ਨੌਜਵਾਨ ਪੀੜ੍ਹੀ ਵੱਲੋਂ ਗਾਇਕ ਲਵਿਸ਼ ਤਲਵਾਰ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਜੋ ਲਵਿਸ਼ ਵੱਲੋਂ ਗਾਣਾ ਗਾਇਆ ਗਿਆ, ਉਹ ਅਤੀ ਸ਼ਲਾਘਾਯੋਗ ਹੈ, ਕਿਉਂਕਿ ਉਸ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਅਤੇ ਪੰਜਾਬ ਦੇ ਬਾਰੇ ਦੱਸਿਆ ਗਿਆ ਹੈ। ਉਹਨਾਂ ਕਿਹਾ ਕਿ ਗਾਣਾ ਗਾਉਣ ਵਾਲੇ ਲਵੀ ਤਲਵਾਰ ਨੂੰ ਅੱਜ ਵਾਲਮੀਕੀ ਭਾਈਚਾਰੇ ਦੀ ਸਾਰੀ ਟੀਮ ਨੇ ਸਨਮਾਨਿਤ ਕੀਤਾ ਹੈ।
ਅੱਜ ਦੁੱਗਰੀ ਰੋਡ ਗੁੱਗਾ ਮਾੜੀ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਮੇਰੇ ਨਾਲ ਮੇਰਾ ਛੋਟਾ ਭਰਾ ਲਵਿਸ਼ ਤਲਵਾਰ ਤੇ ਹੋਰ ਵੀ ਮੇਰੇ ਸਾਥੀ ਮੌਜੂਦ ਸੀ। ਇਸ ਮੀਟਿੰਗ ਵਿੱਚ ਅਸੀਂ ਇੱਕ ਮੇਰੇ ਛੋਟੇ ਭਰਾ ਲਵਿਸ਼ ਤਲਵਾਰ ਦਾ ਜਿਹੜਾ ਨਵਾਂ Song ਆਇਆ, ਮੈਂ ਬੋਲਦਾ ਪੰਜਾਬ, ਜੋ ਕਿ ਨਸ਼ਿਆਂ ਦੇ ਖਿਲਾਫ ਹੈ ਤੇ ਪੰਜਾਬ ਦੇ ਲੋਕਾਂ ਨੂੰ ਵੀ ਨਸ਼ਿਆਂ ਦੇ ਖਿਲਾਫ ਅਵੇਅਰ ਕਰ ਰਿਹਾ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਹੱਥ ਜੋੜ ਕੇ ਨਿਵੇਦਨ ਕਰਾਂਗਾ, ਮੇਰੇ ਛੋਟੇ ਭਰਾ ਲਵਿਸ਼ ਤਲਵਾਰ ਦਾ ਮੈਂ ਬੋਲਦਾ ਪੰਜਾਬ ਸਾਰੇ YouTube ਤੇ ਜਾ ਕੇ ਜ਼ਰੂਰ ਸੁਣਨ, Instagram ਤੇ, YouTube ਤੇ ਲਾਈਕ, ਕਮੈਂਟ ਕਰਨ, ਸਬਸਕ੍ਰਾਈਬ ਕਰਨ। ਤੇ ਇਸ ਦੇ ਨਾਲ ਨਾਲ ਜਿਵੇਂ ਅੱਜ ਪੰਜਾਬ ਪੁਲਿਸ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਨਸ਼ਿਆਂ ਦੇ ਖਿਲਾਫ ਛਾਪੇਮਾਰੀ ਕੀਤੀ ਗਈ ਹੈ, ਇਸੇ ਤਰ੍ਹਾਂ ਅਸੀਂ ਵੀ ਨਸ਼ਿਆਂ ਦੇ ਖਿਲਾਫ ਅੱਜ ਪੋਸਟਰ ਰਿਲੀਜ਼ ਕੀਤਾ ਹੈ ਤੇ ਇਸ ਗਾਣੇ ਦਾ ਮੇਨ ਮਕਸਦ ਵੀ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਹੀ ਹੈ। ਇਸੇ ਕਰਕੇ ਮੈਂ ਸਾਰਿਆਂ ਨੂੰ ਇਹੀ ਫਿਰ ਤੋਂ ਨਿਵੇਦਨ ਕਰਦਾ ਵਾਂ, ਸਾਰੇ ਜਾ ਕੇ ਇੱਕ ਵਾਰ ਮੇਰੇ ਛੋਟੇ ਭਰਾ ਲਵਿਸ਼ ਤਲਵਾਰ ਦਾ ਮੈਂ ਬੋਲਦਾ ਪੰਜਾਬ ਗਾਣਾ ਜ਼ਰੂਰ ਸੁਣਨ, ਇਹਨੂੰ ਸਪੋਰਟ ਕਰਨ ਤੇ ਵੱਧ ਚੜ੍ਹ ਕੇ ਲਾਈਕ ਤੇ ਕਮੈਂਟ ਕਰਨ।
ਅੱਜ ਪੰਜਾਬ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਹੈ। ਇਹ ਸਭ ਦੇਖਦੇ ਹੋਏ ਅਸੀਂ ਇੱਕ ਗਾਣਾ ਰਿਲੀਜ਼ ਕੀਤਾ ਵਾ, ਮੈਂ ਬੋਲਦਾ ਪੰਜਾਬ, ਤੇ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਨਸ਼ੇ ਤੋਂ ਦੂਰ ਰਹਿਣ, ਨਸ਼ਾ ਨਾ ਕਰਨ ਤੇ ਜਿੰਨੇ ਲੋਕੀ ਨਸ਼ਾ ਕਰ ਰਹੇ ਨੇ, ਪਲੀਜ਼ ਛੱਡ ਦੇਣ। ਤੇ ਅਸੀਂ ਉਹੀ ਨਸ਼ੇ ਬਾਰੇ ਦੱਸਿਆ ਵਾ ਆਪਣੇ ਰੈਪ ਵਿੱਚ, ਮੈਂ ਬੋਲਦਾ ਪੰਜਾਬ। ਆਹ ਪੋਸਟਰ ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਰਿਲੀਜ਼ ਕੀਤਾ ਵਾ। ਅੱਗੇ
ਲੋਕਾਂ ਨੂੰ ਕੀ ਅਪੀਲ ਕੀ ਹੈ?
ਲੋਕਾਂ ਨੂੰ ਆਹੀ ਕਹਿਣਾ ਚਾਹੁੰਦੇ ਹਾਂ ਕਿ ਬਸ ਨਸ਼ਾ ਨਾ ਕਰਨ ਤੇ ਜਿਹੜਾ ਨਸ਼ਾ ਕਰਦਾ ਤੇ ਉਹਨੂੰ ਵੀ ਸਹੀ ਰਾਹ 'ਤੇ ਚਲਾਉਣ, ਕਿ ਕਹਿਣ ਕਿ ਨਸ਼ਾ ਨਾ ਕਰੇ।
ਇੱਕ ਇੱਥੇ ਲਿਖਿਆ ਜੀ ਮੈਂ ਬੋਲਦਾ ਪੰਜਾਬ, ਉਹ 'ਚ ਕੀ ਹੈ ਪੂਰੇ?
ਇਹ Song ਦੇ ਵਿੱਚ ਜੀ ਪੂਰੇ ਪੰਜਾਬ ਬਾਰੇ ਦੱਸਿਆ ਗਿਆ ਵਾ। ਮੇਨ ਮਕਸਦ ਜਿਵੇਂ ਨਸ਼ਾ ਨਾ ਕਰਨ ਤੇ 84 ਵੇਲੇ ਕਿੰਨਾ ਕੁਛ ਹੋਇਆ ਸੀ, ਪੰਜਾਬ ਦੇ ਨਦੀਆਂ ਬਾਰੇ ਦੱਸਿਆ ਵਾ, ਹੋਰ ਵੀ ਕਈ ਚੀਜ਼ਾਂ ਨੇ ਕਿ ਪੰਜਾਬ ਨੂੰ ਵੰਡ ਦਿੱਤਾ ਸੀ, ਹੋਰ ਵੀ ਵਧੀਆ।
ਕਿ ਲੋਕ ਅਵੇਅਰ ਹੋਣਗੇ,
ਅਵੇਅਰ ਹੋਣ ਕਿ ਨਸ਼ਾ ਨਾ ਕਰਨ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।